ਸਾਡਾ ਜੀ ਇੱਕ ਪਾਣੀ ਦਾ ਰੌਲਾ ਸੀ ਜੀ, ਮੋਘੇ ਦਾ ਨਵੇਂ ਦਾ ਚੱਲ ਰਿਹਾ ਸੀ ਜੀ ਸ਼ੇਰਗੜ੍ਹ ਪਿੰਡ ਨਾਲ ਜੀ, ਜੋ ਕਿ ਹਾਈ ਕੋਰਟ 'ਚ ਹੈ ਜੀ। ਸਾਡੀ ਤਰੀਕ ਪਈ ਹੋਈ ਹੈ ਜੀ ਤਿੰਨ ਸੱਤ ਪੱਚੀ ਜੀ। ਇੰਟਰਮ ਆਰਡਰ ਹੈ ਜੀ ਸਾਡੇ ਕੋਲੇ। ਮਹਿਕਮਾ ਪਾਰਟੀ ਹੈਗਾ ਜੀ, ਮਹਿਕਮਾ ਧੱਕੇ ਨਾਲ ਕੰਮ ਕਰਵਾ ਰਿਹਾ ਜੀ। ਇਹ ਤਿੰਨ ਪਿੰਡ ਦੇ ਵਿਰੋਧ 'ਚ ਹੈ ਜੀ, ਝੋੜ ਖਾਨੇ ਕੀ ਢਾਬ ਤੇ ਭਲੇਰੀਆਂ ਜੀ। ਸਿਵਲ ਦੇ ਸਾਡੇ ਕੋਲੇ ਸਿਵਲ ਕੋਰਟ ਦੇ ਵੀ ਸਟੇ ਹੈਗੇ ਆ ਜੀ, ਹਾਈ ਕੋਰਟ ਦਾ ਇੰਟਰਮ ਆਰਡਰ ਹੈਗੇ ਆ ਜੀ। ਹਾਈ ਕੋਰਟ ਨੇ ਰੋਕਿਆ ਹੋਇਆ ਮਹਿਕਮੇ ਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਕਰਨ ਤੋਂ ਜਦੋਂ ਤੱਕ ਕੇਸ ਹਾਈ ਕੋਰਟ 'ਚ ਹੈ ਜੀ। ਰਸਤਾ ਵੀ ਸਾਡਾ ਬੰਦ ਹੋ ਰਿਹਾ ਜੀ। ਸਾਡੀ ਪ੍ਰਾਈਵੇਟ ਪ੍ਰਾਪਰਟੀ ਵਿੱਚ ਦੀ ਪਾ ਰਹੇ ਅੱਗੇ ਜੀ। ਭਲੇਰੀਆਂ ਪਿੰਡ ਵੀ ਇਹਦੇ ਵਿਰੋਧ 'ਚ ਹੈ ਜੀ, ਭਲੇਰੀਆਂ ਵਾਲਿਆਂ ਨੇ ਵੀ ਸਟੇ ਲਿਆ ਹੋਇਆ ਜੀ।
ਨਹੀਂ, ਕੋਈ ਵੀ ਕੰਮ ਧੱਕੇ ਸਰਕਾਰਾਂ ਕਿਉਂ ਲੋਕਾਂ ਦੇ ਵਿਰੋਧ ਕਰਨਗੀਆਂ? ਸਰਕਾਰਾਂ ਲਈ ਸਾਰੇ ਇੱਕੋ ਜਿਹੇ ਹੁੰਦੇ ਆ। ਔਰ ਜੋ ਸਟੇ ਲਿਆ ਉਹ ਇਸ ਜਿੱਥੇ ਅਸੀਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਇਸ ਕੰਮ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਰਾ ਕੁਝ ਮੈਂ ਇਨਵੈਸਟੀਗੇਟ ਕਰਾ ਕੇ ਹੀ ਉਦਘਾਟਨ ਕੀਤਾ।
ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਝੋਰੜ ਹੈ ਜੀ। ਸਾਡਾ ਜੀ ਇੱਕ ਪਾਣੀ ਦਾ ਰੌਲਾ ਸੀ ਜੀ, ਮੋਘੇ ਦਾ ਨਵੇਂ ਦਾ ਚੱਲ ਰਿਹਾ ਸੀ ਜੀ ਸ਼ੇਰਗੜ੍ਹ ਪਿੰਡ ਨਾਲ ਜੀ, ਜੋ ਕਿ ਹਾਈ ਕੋਰਟ 'ਚ ਹੈ ਜੀ। ਸਾਡੀ ਤਰੀਕ ਪਈ ਹੋਈ ਹੈ ਜੀ ਤਿੰਨ ਸੱਤ ਪੱਚੀ ਜੀ। ਇੰਟਰਮ ਆਰਡਰ ਹੈ ਜੀ ਸਾਡੇ ਕੋਲੇ। ਮਹਿਕਮਾ ਪਾਰਟੀ ਹੈਗਾ ਜੀ, ਮਹਿਕਮਾ ਧੱਕੇ ਨਾਲ ਕੰਮ ਕਰਵਾ ਰਿਹਾ ਜੀ। ਇਹ ਅੱਜ ਇਨੋਗ੍ਰੇਸ਼ਨ ਕਰ ਰਹੇ ਆ ਜੀ ਇਹ ਪਾਈਪਲਾਈਨ ਦੀ ਮੋਘੇ ਦੀ ਜੀ ਇੱਥੇ।
ਤਿੰਨ ਪਿੰਡ ਹੈ ਜੀ।
ਹਾਂਜੀ, ਤਿੰਨ ਪਿੰਡ ਇਹਦੇ ਵਿਰੋਧ 'ਚ ਹੈ ਜੀ, ਝੋੜ ਖਾਨੇ ਕੀ ਢਾਬ ਤੇ ਭਲੇਰੀਆਂ ਜੀ। ਸਿਵਲ ਦੇ ਸਾਡੇ ਕੋਲੇ ਸਿਵਲ ਕੋਰਟ ਦੇ ਵੀ ਸਟੇ ਹੈਗੇ ਆ ਜੀ, ਹਾਈ ਕੋਰਟ ਦਾ ਇੰਟਰਮ ਆਰਡਰ ਹੈਗੇ ਆ ਜੀ। ਹਾਈ ਕੋਰਟ ਨੇ ਰੋਕਿਆ ਹੋਇਆ ਮਹਿਕਮੇ ਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਕਰਨ ਤੋਂ ਜਦੋਂ ਤੱਕ ਕੇਸ ਹਾਈ ਕੋਰਟ 'ਚ ਹੈ ਜੀ।
ਨਹੀਂ, ਪਾਈਪਲਾਈਨ ਹੈ ਕਾਹਦੀ ਹੈ? ਪਾਣੀ ਪੀਣ ਵਾਲੇ?
ਨਹੀਂ ਨਹੀਂ, ਇਰੀਗੇਸ਼ਨ ਦੀ ਹੈ ਜੀ, ਇਰੀਗੇਸ਼ਨ ਵਾਸਤੇ ਪਾ ਰਹੇ। ਸਾਡੀਆਂ ਟੁੱਟ ਰਹੀਆਂ ਵਾਟਰ ਵਰਕਸ ਦੀਆਂ ਪਾਈਪਲਾਈਨਾਂ ਜੀ।
ਮੋਘੇ ਦਾ ਪਾਣੀ
ਪਿੰਡ ਰੱਤੇ ਖੜੇ ਦੀ ਇੱਕ ਝੋੜ ਦੀ ਟੁੱਟ ਰਹੀ ਹੈ ਪਾਣੀ ਦੀ। ਰਸਤਾ ਵੀ ਸਾਡਾ ਬੰਦ ਹੋ ਰਿਹਾ ਜੀ। ਸਾਡੀ ਪ੍ਰਾਈਵੇਟ ਪ੍ਰਾਪਰਟੀ ਵਿੱਚ ਦੀ ਪਾ ਰਹੇ ਅੱਗੇ ਜੀ। ਭਲੇਰੀਆਂ ਪਿੰਡ ਵੀ ਇਹਦੇ ਵਿਰੋਧ 'ਚ ਹੈ ਜੀ, ਭਲੇਰੀਆਂ ਵਾਲਿਆਂ ਨੇ ਵੀ ਸਟੇ ਲਿਆ ਹੋਇਆ ਜੀ।
ਝੋੜਾ ਨੇ ਸਟੇ ਲਿਆ ਜੀ।
ਹਾਂਜੀ, ਬਾਕੀ ਮਹਿਕਮਾ ਆਇਆ ਜੀ, ਤੁਸੀਂ ਮਹਿਕਮੇ ਤੋਂ ਪੁੱਛੋ ਜੀ ਇਹਨਾਂ ਕੋਲੇ ਕੀ ਆਰਡਰ ਹੈ ਜਾਂ ਕੀ ਸਿਸਟਮ ਹੈ ਜੀ।
ਆ ਜਾਂਦੇ। ਮੈਮ, ਜਿਹੜਾ ਉਦਘਾਟਨ ਕੀਤਾ ਗਿਆ ਹੈ, ਇਹ ਮਤਲਬ ਕਿੰਨਾ ਇਹਦੀ ਲਾਗਤ ਨਾਲ ਹੋਊਗਾ ਤੇ ਪਾਈਪਲਾਈਨ ਕਿੱਥੋਂ ਤੱਕ ਜਾਊਗੀ ਤੇ ਕਿਹੜੇ ਕਿਹੜੇ ਪਿੰਡਾਂ ਨੂੰ ਫਾਇਦਾ ਹੋਊਗਾ?
ਅੱਜ ਅਸੀਂ ਸ਼ੇਰਗੜ੍ਹ ਪਿੰਡ ਦੇ ਵਿੱਚ ਜੋ ਉਦਘਾਟਨ ਕੀਤਾ ਮੋਘੇ ਦਾ, ਔਰ ਸਭ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਅੱਜ ਦੀ ਨਹੀਂ, ਪਤਾ ਨਹੀਂ ਮੈਨੂੰ ਲੱਗਦਾ ਤੀਹ ਪੈਂਤੀ ਸਾਲ ਤੋਂ, ਪੰਜਾਹ ਸਾਲ ਤੋਂ, ਪੰਜਾਹ ਸਾਲ ਦੀ ਡਿਮਾਂਡ ਸੀ, ਜਿਹਦੇ ਵਿੱਚ ਸਾਡਾ ਤੇਰਾਂ ਸੌ ਏਕੜ ਦੇ ਕਰੀਬ ਜਿਹੜਾ ਰਕਬਾ ਸੀ ਉਹ ਬੰਜਰ ਹੋ ਰਿਹਾ ਸੀ। ਅਖਬਾਰਾਂ 'ਚ ਖਬਰਾਂ ਲੱਗ ਗਈਆਂ ਸੀ ਵੀ ਇਹ ਪਿੰਡ ਵਿਕਾਊ ਹੈ, ਇਹਨੂੰ ਖਰੀਦ ਲਓ। ਔਰ ਇਹ ਖਬਰ ਲੈ ਕੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੋਲ ਸ਼ੇਰਗੜ੍ਹ ਪਿੰਡ ਵਾਸੀਆਂ ਨੂੰ ਲੈ ਕੇ ਗਈ ਸੀ, ਔਰ ਉਹਨਾਂ ਦੀ ਮਿਹਰਬਾਨੀ ਦੇ ਨਾਲ ਅੱਜ ਦੋ ਕਰੋੜ ਦੀ ਲਾਗਤ ਦੇ ਨਾਲ ਜੋ ਇੱਥੇ ਮੋਘੇ ਦਾ ਕੰਮ ਸ਼ੁਰੂ ਹੋਣ ਜਾ ਰਿਹਾ, ਜਿੱਥੇ ਤੇਰਾਂ ਸੌ ਏਕੜ ਰਕਬੇ ਨੂੰ ਪਾਣੀ ਮਿਲੇਗਾ, ਲੋਕਾਂ ਨੂੰ ਜੀਵਨ ਮਿਲੇਗਾ। ਉੱਥੇ ਨੌਂ ਕਿਲੋਮੀਟਰ ਤੱਕ ਦੀ ਇਹ ਲੰਬਾਈ, ਸੱਤ ਕਿਲੋਮੀਟਰ ਤੱਕ ਦੀ ਲੰਬਾਈ ਦਾ ਇਹ ਪ੍ਰੋਜੈਕਟ ਹੈਗਾ, ਔਰ ਇਹਦੇ ਨਾਲ ਸ਼ੇਰਗੜ੍ਹ ਨੂੰ ਔਰ ਇੱਥੇ ਆਸ-ਪਾਸ ਦੇ ਜਿਹੜੇ ਪਿੰਡਾਂ ਨੇ ਉਹਨਾਂ ਨੂੰ ਬਹੁਤ ਸਾਰਾ ਫਾਇਦਾ ਹੋਣ ਵਾਲਾ, ਔਰ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ।
ਮੈਮ, ਆਪਣੇ ਉਹਨਾਂ ਕੁਝ ਪਿੰਡਾਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਵੀ ਸਾਡਾ ਸਟੇ ਲਿਆ ਹੋਇਆ, ਵੀ ਧੱਕੇ ਨਾਲ ਜਿਹੜੇ ਮਤਲਬ ਕਰਵਾ ਰਿਹਾ, ਸਰਕਾਰ ਦਾ ਪ੍ਰੈਸ਼ਰ ਹੈ ਜਾਂ ਕੋਈ ਕੀ ਹੈ ਮਾਮਲਾ?
ਬਿਲਕੁਲ ਵੀ ਕੋਈ ਵੀ ਕੰਮ ਧੱਕੇ ਸਰਕਾਰਾਂ ਕਿਉਂ ਲੋਕਾਂ ਦੇ ਵਿਰੋਧ ਕਰਨਗੀਆਂ? ਸਰਕਾਰਾਂ ਲਈ ਸਾਰੇ ਇੱਕੋ ਜਿਹੇ ਹੁੰਦੇ ਆ।
ਔਰ ਜੋ ਸਟੇ ਲਿਆ, ਉਹ ਇਸ ਜਿੱਥੇ ਅਸੀਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਇਸ ਕੰਮ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਰਾ ਕੁਝ ਮੈਂ ਇਨਵੈਸਟੀਗੇਟ ਕਰਾ ਕੇ ਹੀ ਉਦਘਾਟਨ ਕੀਤਾ, ਕੋਈ ਵੀ ਗਲਤ ਕੰਮ ਨਹੀਂ ਹੈ। ਔਰ ਜਿਨ੍ਹਾਂ ਦੀ ਇਹ ਪ੍ਰੋਬਲਮ ਹੈ, ਜੋ ਧਿਰ ਦੀ ਇਹ ਪ੍ਰੋਬਲਮ ਹੈ, ਅਸੀਂ ਉਹਨਾਂ ਦੀ ਪ੍ਰੋਬਲਮ ਵੀ ਸੌਰਟ ਆਊਟ ਕਰਾਂਗੇ। ਕਿਸੇ ਨੂੰ ਵੀ ਵਾਂਝਾ ਨਹੀਂ ਕਰਾਂਗੇ ਸਹੂਲਤ ਤੋਂ।